ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਹਾਂਜੀ ਅੰਕਲ ਜੀ, ਕੱਲ੍ਹ ਫੀਡਰ ਤਾਂ ਲਾ ਲਿਆ ਤੇ ਹੁਣ ਕੰਬਾਈਨ ਲੱਗਿਆ, ਥ੍ਰੈਸ਼ਰ ਥਰੂਸ਼ਰ ਖੋਲ੍ਹਣਗੇ। ਤੇ ਇਹਨੂੰ ਵੀ ਦੇਖ ਲਓ ਵੀਰੇ, ਆਹ ਚੈਨ ਵੀ ਨਾਲ ਦੀ ਚੱਲ ਰਹੀ ਆ, ਹਨਾ, ਕਿ ਨਾਲ ਦੀ ਚੈਨ ਆ, ਨਾਲ ਦੇ ਸਕਰੋਟ ਆ ਆਹ ਸਾਰੇ। ਤੇ ਆਹ ਫੱਟੀਆਂ ਵੀ ਨਾਲ ਦੀਆਂ ਨੇ, ਦੇਖ ਲਓ, ਓਰੀਜਨਲ ਫੱਟੀਆਂ ਨੇ ਸਾਰੀਆਂ ਵੀਰੇ। ਕੋਈ ਵੀ ਫੱਟੀ ਅੱਜ ਤੱਕ ਨਹੀਂ ਕਦੇ ਕੁਛ ਹੋਈ। ਆਹ ਦੇਖ ਲਓ, ਬੈਲਟ ਇੰਨੀ ਟੁੱਟੀ ਹੋਈ ਚੱਲੀ ਜਾਂਦੀ ਹੈ ਇਹਦੀ। ਆਹ ਦੇਖ ਲਓ। ਇੱਕ ਇਹਦੀ ਇਹ ਵੀ ਮੌਜ ਆ ਕਿ ਜਿਹੜੀ ਮਸ਼ੀਨ ਦਾ ਮਰਜ਼ੀ ਕਟਰ ਜਿਹਦੇ ਮਰਜ਼ੀ ਪਾ ਲਓ, ਇਹ ਮੌਜ ਹੈਗੀ। ਹੁਣ ਆਹ ਨਵੀਂ ਦਾ ਕਟਰ ਆ ਜਿਹੜੀ ਬਾਅਦ ਵਾਲੀ ਆ, ਜਿਵੇਂ ਮਰਜ਼ੀ, ਕੋਈ ਫਰਕ ਹੀ ਨਹੀਂ ਹੁੰਦਾ ਵੀ ਅੱਡ ਅੱਡ, ਕਿਉਂਕਿ ਸਾਂਚਾ ਇੱਕੋ ਜਿਹਾ। ਆਪਣੀਆਂ ਆਮ ਮਸ਼ੀਨਾਂ ਦੇ ਨਹੀਂ ਪੈਂਦੇ ਇੱਕ ਦੂਜੇ ਦੇ ਕਟਰ, ਚਾਹੇ ਓਰੀਜਨਲ ਸਾਰੀਆਂ ਸੇਮ ਕੰਪਨੀ ਸੇਮ ਹੀ ਮਸ਼ੀਨ ਆ, ਪਰ ਬਹੁਤ ਕੁਛ ਨਾ ਕੁਛ ਕਰਨਾ ਹੀ ਪੈਂਦਾ ਉਹਨਾਂ ਨੂੰ ਮਾੜਾ ਮੋਟਾ। ਚਲੋ ਇੰਨਾ ਕੁ ਹੈਗਾ ਕਿ ਇੱਥੇ ਅੰਦਰ ਹਵਾ ਘੱਟ ਲੱਗਦੀ ਆ, ਠੰਡ ਵੀ ਘੱਟ ਆ ਅੰਦਰ। ਤੇ ਧੂਣੀ ਧਾਣੀ ਚਲੋ ਲਾਈ ਹੋਈ ਆ ਕੋਲੇ। ਸਮਾਨ ਤਾਂ ਖੋਲ੍ਹਿਆ ਥੋੜ੍ਹਾ ਬਹੁਤ, ਬਾਕੀ ਹੁਣ ਖੋਲ੍ਹਣਗੇ। ਤੇ ਆਹ ਦੇਖ ਲਓ ਵੀਰੇ, ਇਹਦੀਆਂ ਓਰੀਜਨਲ ਸਪੈਕਾਂ ਚੱਲਦੀਆਂ ਨੇ। ਹਜੇ ਤੱਕ ਆਪਾਂ ਇਹਦੀਆਂ ਸਪੈਕਾਂ ਚੇਂਜ ਨਹੀਂ ਕਰੀਆਂ, ਜਿਹੜੀਆਂ ਨਾਲ ਆਈਆਂ ਸੀ ਉਹੀ ਚੱਲ ਰਹੀਆਂ ਨੇ। ਕੋਈ ਵੀ ਸਪੈਕ ਚੇਂਜ ਨਹੀਂ ਕਰੀ, ਸਾਰੀਆਂ ਉਹੀ ਚੱਲਦੀਆਂ ਹੁਣ। ਦੇਖ ਲਓ, 2021 ਦਾ ਝੋਨਾ ਵੱਢਿਆ ਨੇ, 2022 ਦਾ ਝੋਨਾ ਵੱਢਤਾ, 2023 ਦਾ ਵੱਢਤਾ, ਤਿੰਨ ਸੀਜ਼ਨ ਲੱਗ ਚੁੱਕੇ ਆ ਇਹਦੇ ਨਾਲ, ਸਪੈਕਾਂ ਨਾਲ। ਆਹ ਪੁਲੀ ਪੱਟ ਲਈ ਬਾਈ ਹੁਣਾਂ ਨੇ, ਖੋਲ੍ਹ ਲਈ ਪੁਲੀ।
ਬਾਕੀ ਹੁਣ ਜਿਵੇਂ ਜਿਵੇਂ ਜਿਹੜਾ ਜਿਹੜਾ ਸਮਾਨ ਪਊਗਾ, ਪੂਰੀ ਇਨਫੋਰਮੇਸ਼ਨ ਦਵਾਂਗੇ ਤੁਹਾਨੂੰ ਕਿ ਤਾਂ ਜੋ ਤੁਸੀਂ ਦੇਖ ਸਕੋ ਕਿ ਹਾਂ ਕਿੰਨਾ ਕੁ ਖਰਚਾ ਆਉਂਦਾ, ਕਿੰਨਾ ਕੁ ਨਹੀਂ ਆਉਂਦਾ, ਹਨਾ। ਤੇ ਕੋਈ ਸਾਰਾ ਕੁਝ ਤੁਹਾਨੂੰ ਲੱਗ ਜੂ ਪਤਾ ਫਿਰ ਕਿ ਜਿੱਦਾਂ ਵੀ ਹੈ। ਅੱਜ ਸਫਾਈ ਕਰਨ ਲੱਗਿਆ, ਅੱਜ ਮੋਟਰਾਂ ਤੇ ਹੀ ਚੱਲਣੀਆਂ ਕਿਉਂਕਿ ਪਾਣੀ ਪੂਣੀ ਲੱਗ ਗਿਆ ਸਾਰੇ ਪਾਸੇ। ਤੇ ਕਾਫੀ ਸਮਾਨ ਜਿਹਾ ਹੈਗਾ ਵੇਚਣ ਵਾਲਾ ਕਬਾੜ ਦਾ, ਜਿਵੇਂ ਛੁਰੀਆਂ ਛਾਰੀਆਂ ਖੋਲ੍ਹੀਆਂ ਸੀ ਰੋਟਾਵੇਟਰਾਂ ਦੀਆਂ, ਆਹ ਦਵਾਈਆਂ ਵਾਲੇ ਗੱਤਿਆਂ, ਪੇਟੀਆਂ, ਸ਼ੀਸ਼ੀਆਂ, ਖਾਲੀ ਬੋਤਲਾਂ ਤੇ ਸਮਾਨ ਸਮੂਨ ਅੱਜ ਟਿਕਾ ਕੇ ਰੱਖਿਆ ਸਾਰਾ। ਇੱਥੇ ਆਪਣੇ ਕਣਕ ਵਾਲੇ ਡਰਮ ਪਏ ਹੁੰਦੇ ਆ ਸਾਰੇ, ਇਹ ਅੰਦਰ ਸਾਰੇ ਬੀਜ ਵਾਲੇ ਡਰਮ ਐਵੇਂ ਰੱਖੇ ਹੁੰਦੇ ਆ। ਤੇ ਨਾਲ ਇੱਥੇ ਬੰਦੇ ਪੈ ਜਾਂਦੇ ਆ, ਆਪਦਾ ਬੰਦੇ ਮੰਜੇ ਡਾਹ ਲੈਂਦੇ ਇੱਧਰ। ਤੇ ਆਹ ਕਣਕ ਵਾਲੇ ਸਾਰੇ ਡਰਮ ਰੱਖੇ ਹੋਏ ਸਾਰੇ, ਇਕੱਲੇ ਇਕੱਲਾ ਬੀਜ ਲਿਖ ਦਈਦਾ ਉੱਤੇ। ਆਹ ਦੇਖ ਲਓ, ਜਿਵੇਂ ਆਹ ਨੰਬਰ ਲਿਖਿਆ, ਹਰੇਕ ਸਾਲ ਦਾ ਨਵਾਂ ਲਿਖ ਲਈਦਾ ਉੱਤੇ ਕੱਟ ਕਰਕੇ, ਤੇ ਫਿਰ ਨਾ ਦਵਾਈ ਪਾ ਦਈਦੀ ਆ। ਇੱਥੇ ਬੰਦੇ ਆ ਸੰਦੂਕ ਪੁਰਾਣੇ ਸਾਂਭ ਕੇ ਰੱਖੇ ਹੋਏ ਆ, ਇੱਕ ਇੱਥੇ ਪਿਆ, ਇੱਕ ਉੱਪਰ ਕੋਠੇ ਤੇ ਵੀ ਪਿਆ। ਇਹ ਆਪਣੇ ਖਾਦ ਵਾਲੇ ਅੰਦਰ ਆ, ਯੂਰੀਆ, ਡਾਈ, ਪੋਟਾਸ਼ ਸਾਰਾ ਇੱਧਰ ਲਿਆ ਕੇ ਰੱਖੀਦਾ। ਹਾਂ, ਯੂਰੀਆ ਪਿਆ ਆਪਣਾ। ਸ਼ਟਰ ਲਾ ਦਈਦਾ। ਆਹ ਸ਼ਟਰ ਲੱਗਿਆ ਹੋਇਆ ਇੱਥੇ ਆਪਣਾ, ਆਹ ਸ਼ਟਰ ਥੱਲੇ ਕਰ ਦਈਦਾ, ਤੇ ਫਿਰ ਅੱਗੇ ਹਵਾ ਹੁਵਾ ਨਹੀਂ ਜਾਂਦੀ ਬਿਲਕੁਲ ਵੀ। ਆਹ ਜਨਰੇਟਰ ਆਪਣਾ, ਅੱਜ ਸਫਾਈ ਸਫੂਈ ਕਰੀ ਆ ਸਾਰੀ, ਬਾਹਰ ਵੀ ਲੱਗੇ ਹੋਏ ਆ ਬੰਦੇ, ਕਿਉਂਕਿ ਰੰਗ ਰੁੰਗ ਵਾਲਿਆਂ ਨੇ ਸਾਰਾ ਸਮਾਨ ਉਥਲ ਪੁਥਲ ਕਰਿਆ ਹੋਇਆ ਸੀਗਾ, ਸਾਰਾ ਅੱਜ ਲੋਟ ਕਰਿਆ। ਤੇ ਬਾਹਰ ਰਸੋਈ ਦਾ ਕੰਮ ਵੀ ਚੱਲਦਾ। ਸਾਰਾ ਸਮਾਨ ਆਪਾਂ ਪੁਰਾਣਾ ਯੂਜ਼ ਕਰਨਾ ਰਸੋਈ ਬਣਾਉਣ ਚ, ਇਕੱਲੀਆਂ ਇੱਟਾਂ ਹੀ ਨਵੀਆਂ ਨੇ, ਬਾਕੀ ਸਾਰਾ ਸਮਾਨ ਆਪਣੇ ਕੋਲੇ ਘਰੇ ਪਿਆ ਵਾ। ਸਰੀਏ ਹੋ ਗਏ, ਸਿੰਕ ਸੁੰਕ ਹੋ ਗਿਆ, ਟੂਟੀਆਂ ਦਾ ਸਮਾਨ ਹੋ ਗਿਆ। ਆਹ ਦੇਖੋ, ਆਹ ਵੀ ਸਿੰਕ ਵੀ ਘਰੇ ਕੱਢ ਕੇ ਰੱਖਿਆ ਹੋਇਆ ਸੀਗਾ, ਘਰੇ ਰਸੋਈ ਹੁੰਦੀ ਸੀ, ਉਹਦਾ ਤੋੜ ਕੇ ਸਾਰਾ ਕੁਝ ਨਵਾਂ ਕਰਿਆ ਸੀ। ਤੇ ਆਹ ਪੁਰਾਣਾ ਹੀ ਲਾ ਦੇਣਾ, ਇੱਕ ਵੱਢ ਕੇ ਇੱਕ ਲਾ ਦੇਣਾ ਇਹਦੇ ਵਿੱਚ, ਵੱਢ ਲੈਣਾ ਵਿਚਾਲੋਂ, ਇੱਕ ਲੱਗ ਜਾਣਾ।
ਦਫ਼ਤਰ ਨੂੰ ਵੀ ਰੰਗ ਕਰਵਾਤਾ, ਅੰਦਰ ਕਰਨਾ ਹਜੇ, ਗਾਹ ਪਿਆ ਰਹਿੰਦਾ। ਇੱਕ ਆਹ ਤਰੇਲ ਬਹੁਤ ਗੰਦ ਪਾਉਂਦੀ ਹੈ, ਝਾੜੂ ਲਾਓ ਅੰਦਰ, ਜਦੀ ਮਿੱਟੀ ਨਾਲ ਗਿੱਲੇ ਅੰਦਰੋਂ ਸਾਰਾ, ਬੁਰੇ ਹਾਲ। ਅੰਕਲ ਹੁਣੀ ਲੱਗੇ ਹੋਏ ਆ ਰਸੋਈ ਨੂੰ। ਜਿਹੜਾ ਫਰਸ਼ ਲਾਉਣਾ ਉਹ ਵੀ ਆਪਣੇ ਕੋਲੇ ਪੱਥਰ ਤੋੜ ਕੇ ਰੱਖਿਆ ਪਿਆ, ਥੱਲੇ ਵੀ ਲੱਗਣ ਵਾਲਾ, ਸੈਲਫਾਂ ਤੇ ਵੀ ਲੱਗਣ ਵਾਲਾ। ਤਾਕੀ ਵੀ ਪੁਰਾਣੀ ਲਾ ਦੇਣੀ ਆ। ਇਹ ਤਾਕੀ ਕਿਹੜੀ ਸਾਈਡ ਆਉਣੀ ਆ ਅੰਕਲ? ਇੱਧਰਲੇ ਪਾਸੇ। ਠੀਕ। ਉਹ ਚਲੋ ਵਧੀਆ ਚਾਨਣ ਪੈਂਦਾ ਹੋ ਜੂ। ਦੇਖ ਲਓ ਕਿੰਨੀ ਪੁਰਾਣੀ ਲੱਕੜ ਆ ਨਾ, ਹਜੇ ਵੀ ਵਧੀਆ ਪਈ ਆ। ਹਾਂ, 2001 ਦਾ ਘਰ ਪਾਇਆ ਅੰਕਲ ਆਪਾਂ, 2000 ਚ ਪਾਇਆ ਸੀ, 2000 ਚ ਪਾਇਆ ਸੀ ਆਪਾਂ। ਹਾਂ, ਤੁਸੀਂ ਦੇਖ ਲਓ ਲੱਕੜ ਸਾਰੀ ਉਵੇਂ ਦੀ ਉਵੇਂ ਪਈ ਆ ਆਪਣੇ ਘਰੇ ਵੀ। ਆਪਣੇ ਦਰਵਾਜ਼ਾ ਕੋਈ ਵੀ ਨਹੀਂ ਖਰਾਬ ਹੋਇਆ ਅੱਜ ਤੱਕ, ਸਾਰੇ ਦਰਵਾਜ਼ੇ ਉਵੇਂ ਦੇ ਉਵੇਂ ਆ। ਇਹ ਰਸੋਈ ਚ ਹੁੰਦੀ ਸੀ ਆਪਣੇ, ਤੇ ਖਿੜਕੀਆਂ ਖੁੜਕੀਆਂ ਕੱਢਤੀਆਂ ਸੀ। ਦੇਖ ਲਓ ਉਵੇਂ ਲਾਲ ਲਾਲ ਲੱਗੀ। ਛੋਟੀ ਕਰਕੇ ਇੱਥੇ ਦੇ ਦੇਣੀ ਆ ਅਲਮਾਰੀ ਤਾਕੀ। ਕਿੱਧਰ ਜਾਣਾ ਹੁਣ ਬੇਲ ਵੱਢਣ? ਚੱਲ ਉੱਥੇ ਦੇਖ ਲੈਨੇ ਆ ਫਿਰ। ਕਰ ਲੈ। ਅਗੀਰੇ ਦਾ ਇੱਥੇ ਆਪਣੇ ਅੰਬ ਵਾਲੀ ਮੋਟਰ ਤੇ ਸਾਰਾ ਹੋ ਗਿਆ 5 ਕਿੱਲੇ। ਉਹ ਛੱਡ ਤੇ ਚਿੱਟਾ ਆਲੂ। ਟਰੈਕਟਰ ਦਾ 4500 ਮੁਗਲੈਲ ਤਾਂ ਨਹੀਂ ਬਦਲਣ ਵਾਲਾ ਹਜੇ? 4759, 200-250 ਘੰਟਾ ਹੋ ਗਿਆ। ਮੈਂ ਦੇਖਦਾ ਕਿੰਨੇ ਤੇ ਬਦਲਣ ਵਾਲਾ, ਫਿਰ ਇਹਦਾ ਬਦਲਣਾ ਪੈਣਾ ਮਤਲਬ ਆਪਾਂ ਨੂੰ ਮੁਗਲੈਲ। ਕਹਿ ਦਾਂਗੇ ਬਦਲ ਜੂਗਾ। 4759 ਹੋ ਗਿਆ, 250 ਘੰਟਾ ਪੂਰਾ ਚੱਲ ਗਿਆ, 4500 ਤੇ ਬਦਲ ਹੋਇਆ ਹੋਇਆ। ਬਸ ਬਦਲਣ ਵਾਲਾ ਹੀ ਆ ਫਿਰ, ਕਹਿ ਦਿੰਨੇ ਆ ਬਦਲਾ ਦੇ। ਇਹ 'ਚ ਹਵਾ ਹੁਵਾ ਠੀਕ ਆ ਟਾਇਰਾਂ 'ਚ?
ਮੈਂ ਨਾਲ ਆਉਣਾ ਆਪਣਾ ਉਹੀ।
ਤੇ ਆਹ ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਪਲਟਾ ਕੇ ਕਰ ਦੋ।
ਹੁਣ ਇੱਕ ਤਾਂ ਇਹ ਪੱਤੀਆਂ ਪੈਣੀਆਂ ਹਨਾ?
ਹਾਂ।
ਹੋਰ ਕਿਹੜੀ? ਅੱਛਾ ਉਹ।
ਹਾਂ, ਆਹ ਜਿਹੜੀਆਂ ਘਸੇ ਹੋਏ ਸੀਗੇ।
ਅੱਛਾ ਅੱਛਾ, ਇਹ ਹੁਣ ਪਲਟਾ ਕੇ ਪਾਉਣੀਆਂ ਇਹ?
ਹਾਂ, ਉਹ ਕਹਿੰਦਾ ਪਲਟਾ ਕੇ ਪਾ ਦੋ ਮਗਰੋਂ।
ਜਿਹੜਾ ਮਗਰਲਾ ਪਾਸਾ ਮੂਹਰੇ ਆ ਜਾਊ।
ਮੂਹਰੇ ਆ ਜਾਂਦਾ, ਹਾਂ ਜੀ।
ਇਹ ਚੱਲ ਜਾਣਗੀਆਂ।
ਹਾਂ, ਉਹ ਕਹਿੰਦਾ ਚੱਲ ਜਾਣਾ।
ਫਿਰ ਇਹ ਤਾਂ ਪਲਟਾਉਣੀਆਂ ਹੈ।
ਹਾਂ ਜੀ।
ਹੋਰ ਕੀ ਕਰਨਾ ਹੁਣ?
ਹੋਰ ਬਸ ਆਹ ਸਾਨੂੰ ਲਿਆ ਦਿਓ।
ਇਹ ਤਾਂ ਪੱਤੀਆਂ ਮੈਂ ਬਣਵਾ
ਪਲਟਾ ਦਿੰਦੇ ਆ, ਇਹਦੇ ਨਟ ਸਾਰੇ ਲਿਆਉਣੇ ਪੈਣੇ 13 ਦੇ।
ਅੱਛਾ, ਉਹ ਨਟ ਨਵੇਂ ਪੈਣੇ?
ਨਵੇਂ ਪੈਣਗੇ।
ਉਹ ਤਾਂ ਪਤਾਸਾ ਬੋਲਟ ਆ।
ਨਹੀਂ, ਦੂਜੇ ਹੀ ਆ ਜੀ ਇਹ। ਇਹ ਤਾਂ ਇਹ ਵੀ ਇਹ ਪਤਾਸਾ ਵਾ, ਆਹ ਜਿਹੜੇ ਇਹਦੇ ਵਾਲੇ।
ਇਹ ਤਾਂ ਦੂਜੇ ਨਾਰਮਲ ਹੀ ਆ।
ਹਾਂਜੀ।
ਇਹ ਤਾਂ ਲੈ ਕੋਈ ਗੱਲ ਨੀ।
ਇਹ ਆਪਾਂ ਇੱਥੋਂ ਲੈ ਲਾਂਗੇ।
ਜਾਂ ਹੁਣ 2021 ਦੀ ਆਪਣੀ ਆਹੀ ਚੱਲਦੀ ਆ, ਕਦੇ ਛੇੜੀਆਂ ਵੀ ਨਹੀਂ ਆਪਾਂ ਯਾਰ, ਇੰਨੇ ਸਾਲ ਕੱਢ ਗਈ ਥੋੜੀ ਆ।
ਬਹੁਤ।
ਆ ਵਿੱਚੋਂ ਯਾਰ ਪ੍ਰਾਈਮਰ ਕਰ ਦਈਏ ਯਾਰ ਬਾਈ ਰਗੜ ਕੇ। ਧਵਾਉਣੀ ਆ ਮਸ਼ੀਨ?
ਧਵਾ ਕੇ ਕੀ ਕਰਨੀ?
ਜਾਂ ਨਾ ਫਿਰ ਵਿੱਚੋਂ ਸਫਾਈ ਕਰ ਦੇ। ਆ ਬੈੱਡ ਬੁੱਡ ਤੇ ਮਾਰ ਦਈਏ ਪ੍ਰਾਈਮਰ।
ਦੂਜਾ।
ਪ੍ਰਾਈਮਰ ਬੈੱਡ ਬੁੱਡ ਤੇ ਮਾਰ ਦਈਏ।
ਮਾਰ ਦਿਆਂ।
ਹਾਂ, ਬਾਹਰੋਂ ਬੂਰੋਂ ਧੋ ਦਾਂਗੇ ਜੇ ਸਫਾਈ ਕਰਨੀ ਆ। ਹੁਣ ਸਾਈਡਾਂ ਤੇ ਕੀ ਕੀਤਾ?
ਕਿਹੜੀਆਂ ਦੇ?
ਬਾਹਰ ਬੂਰ ਕੁਛ ਕਰਿਆ ਕਿ ਨਹੀਂ, ਅੰਦਰ ਹੀ ਕਰਿਆ ਕੰਮ?
ਬਸ ਇਹ ਕਰ ਦਿੱਤਾ, ਗਲੀਸ ਮਾਰਤਾ।
ਹਾਂ।
ਉਹਦਾ ਸੀਗਾ ਕੰਮ।
ਕਿਹਦਾ?
ਉਹਨੂੰ ਵੀ ਮਾਰਤਾ ਗਲੀਸ।
ਸੇਮ ਹੀ ਆ, ਸਹੀ ਆ।
ਤੇ ਸਾਲ ਤਾਂ ਇੱਕੋ ਜਿਹੇ ਆ ਸਾਰੇ।
ਸਾਲ ਸੇਮ ਆ ਸਾਰਿਆਂ ਦੇ। ਆਹ ਦੇਖ,
ਇਹਦਾ ਵੀ ਕਰ ਲਿਆ?
ਇਹਦਾ ਹਾਂ ਜੀ, ਗਲੀਸ ਨਹੀਂ ਕਰਦਾ, ਆਪ ਨੇ ਕੰਮ ਤਾਂ ਕਰਦਾ।
ਅੱਛਾ।
ਤੇ ਆਹ ਮੂਹਰਲਾ ਵੀ ਜਿਹੜਾ ਆਪਣਾ ਬੈਰਿੰਗ ਆ, ਇਹ ਉਹਨਾਂ ਨੂੰ ਆ ਲੈਣ ਦੇ। ਇੱਕ ਇਹਦਾ ਬਰਾਕਟ ਵੀ ਆ ਟੁੱਟਿਆ ਹੋਇਆ ਸ਼ਾਇਦ।
ਇਹਦਾ ਬਹੁਤ ਟਾਈਮ ਦਾ ਟੁੱਟਿਆ, ਇਹ ਚੱਲੀ ਜਾਂਦਾ।
ਠੀਕ ਹੈ।
ਇਹ ਨਹੀਂ ਟੁੱਟ, ਇਹਨੂੰ ਨਹੀਂ ਕੁਛ ਹੁੰਦਾ। ਇਹਦਾ ਬਰੈਕਟ ਆਪਣਾ ਬੈਰਿੰਗ ਸਹੀ ਆ। ਬੈਰਿੰਗ ਨਹੀਂ ਖਰਾਬ ਹੁੰਦਾ, ਇਹਨੂੰ ਕੁਛ ਨਹੀਂ ਹੁੰਦਾ ਬੈਰਿੰਗ।
ਇਹ ਫਿਰ ਆ ਜਾਂਦਾ ਸਵੇਰੇ, ਉਹਨੂੰ ਦਿਖਾ ਲੈਂਦੇ ਆ।
ਆਹ ਬੈਰਿੰਗ ਤਾਂ ਸਹੀ ਆ।
ਇਹ ਬੈਰਿੰਗ ਸਹੀ ਹੈ, ਗਲੀਸ ਆਇਆ ਇਹਨੂੰ ਵਧੀਆ।
ਠੀਕ ਹੈ। ਤੇ ਹੋਰ ਇਧਰੋਂ ਮਸ਼ੀਨ ਦਾ ਐਲੀਵੇਟ ਆਹ ਸਹੀ ਆ ਸਾਰੇ?
ਮਸ਼ੀਨ ਦਾ ਹਾਂ, ਚੈਨਾਂ ਸੈੱਟ ਕਰਤੀਆਂ, ਢਿੱਲੀਆਂ ਸੀ।
ਹੋ ਗਈਆਂ ਸੈੱਟ?
ਤੇ ਉੱਪਰਲਾ ਜਿਹੜਾ ਜੋ ਮੈਂ ਦੇ ਉਹ ਢੱਕਣ ਜਿਹਾ ਇਹਨੂੰ ਦੇ ਆਂਦਾ ਮਿਸਤਰੀ ਨੂੰ, ਇੱਥੋਂ ਵਾਲੇ ਨੂੰ।
ਉਹ ਢੱਕਣ ਜਿਹਾ?
ਉਹ ਚੌਂਕ 'ਚ ਆ ਜਿਹੜਾ
ਜਿਹੜਾ ਆਪਣੇ ਅੱਡੇ ਤੇ ਆ?
ਹਾਂ, ਜਿਹੜਾ ਇੱਥੇ ਉਹ ਕਰਕੇ ਗਿਆ ਸੀ ਬੈੱਡ ਨੂੰ।
ਅੱਛਾ, ਉਹਨੂੰ ਦੇਤਾ। ਠੀਕ ਆ, ਠੀਕ ਆ, ਠੀਕ। ਚਲੋ ਵੀ ਵਧੀਆ। ਚਲ ਆਹ ਵਧੀਆ ਕੱਸਤਾ ਕੱਪੜਾ।
ਆਹ ਕੇ ਸਾਨੂੰ ਲਿਆ ਦਿਓ ਸਟਿੱਕਰ ਜਿਹਾ ਵਧੀਆ।
ਨਹੀਂ, ਆਪਾਂ ਰੰਗ ਹੀ ਕਰਵਾ ਦੇਣਾ ਆਪਣੇ ਕੋਲ ਰੰਗ।
ਲਿਆ ਦਿਓ, ਉਹਦੇ ਲਾ ਦੇਂਗੇ।
ਆਹ ਇੱਥੇ ਰਗੜ ਕੇ ਰੰਗ ਕਰਵਾ ਦੇ। ਬਾਈ, ਆਹ ਪੱਤੀਆਂ ਖੋਲ੍ਹਣੀਆਂ, ਇਹ ਉਹਦੀਆਂ ਨੇ।
ਕਾਹਦੀਆਂ?
ਸਟਾ ਆਪਣੇ ਐਸਐਮਐਸ ਦੀਆਂ।
ਐਸਐਮਐਸ ਦੀਆਂ ਆਪਾਂ ਰਹਿਣ ਦਿੰਦੇ ਆਪਾਂ ਨੂੰ।
ਦੇਖ ਲਾ, ਹਾਂ, ਕਿਉਂਕਿ ਐਸਐਮਐਸ ਫਿਰ ਆਪਾਂ ਸਾਂਭ ਦਈਏ ਯਾਰ। ਉਹ ਐਸਐਮਐਸ ਦਾ ਵੀ ਬਾਈ ਸਮਾਨ ਕੱਸ ਕੇ ਨਾ ਉਹਨੂੰ ਸਾਂਭ ਦਈਏ ਯਾਰ।
ਸਮਾਨ ਕੱਸ ਕੇ ਨਾ।
ਹਾਂ, ਉਹਨੂੰ ਹੁਣ ਉਹ ਸਲੀਵ ਜਿਹੀ ਉਹਦੀ ਆਈ ਪਈ ਹੈ।
ਆਹੋ, ਉਹ ਤਾਂ ਆਇਆ ਪਿਆ ਵਾ ਉਹਦਾ।
ਹਾਂ।
ਤੇ ਉਹਨੂੰ ਆਹ ਨਿਬੇੜ ਦੇਣ ਤੋਂ ਫਿਰ ਉਹ ਕੱਸ ਕੇ ਉਹਨੂੰ ਸੈੱਟ ਕਰ ਦਿਆਂਗੇ।
ਹਾਂ।
ਤੇ ਨਟ ਨੁਟ ਤੇ ਮੁੜ ਕੇ ਲੱਭਣੇ ਨਹੀਂ ਇਹ ਜਾਨ।
ਨਹੀਂ ਨਹੀਂ, ਜਿਹੜਾ ਕੁਝ ਵੀ ਹੈਗਾ ਉਹਦਾ ਆਪਾਂ ਸਾਂਭ ਦਈਏ। ਆਹ ਨਟ ਕਾਹਤੋਂ ਖੋਲ੍ਹਿਆ?
ਇਹ ਡਿੱਗਿਆ ਹੋਇਆ ਜੀ ਨਟ।
ਇਹ ਡਿੱਗ ਪਿਆ?
ਢਿੱਲਾ ਢੁੱਲਾ ਹੋ ਕੇ ਕਿਤੇ ਡਿੱਗ ਗਿਆ।
ਇੱਕ ਉਹ ਬਣਵਾਉਣਾ ਜੀ ਆਹ।
ਕੀ ਵੀਰੇ?
ਇੱਕ ਉਹ ਕੱਪੜਾ ਜਿਹਾ ਲਿਆ ਦੇ ਬਾਈ ਨੂੰ ਜਾਂਦਾ ਹੋਇਆ।
ਅੱਛਾ, ਉਹ ਇਹਦੇ ਸਾਈਜ਼ ਹੈਗਾ, ਉਹ ਲਿਆ ਦੇ ਯਾਰ, ਉਹ ਵੀ ਬਣਵਾ ਦਿੰਦੇ।
ਇਹ ਵਿਚਾਰੀ ਦਾ ਨਾ ਔਗਰ ਨੀਵਾਂ ਵਾ, ਬਸ ਇਹਦੇ ਛਿੱਤਰ ਪੈ ਜਾਂਦੇ ਆ ਆਪਣੀਆਂ ਵੱਡੀਆਂ ਟਰਾਲੀਆਂ ਦੇ ਲਾਗੇ।
ਇਹ ਜਦੋਂ ਭਰਦੀ ਆ ਨਾ, ਉਦੋਂ ਪੰਗਾ ਪੈਂਦਾ।
ਹਾਂ, ਉਹੀ ਕਹਿੰਦਾ, ਆਪਣੀਆਂ ਵੱਡੀਆਂ ਟਰਾਲੀਆਂ ਦੇ ਪੰਗਾ ਪੈ ਜਾਂਦਾ। ਇੱਕ ਬਾਈ ਆ ਰਬੜਾਂ ਜੀਆਂ ਵੀ ਸਹੀ ਕਰਕੇ ਪਾਇਓ ਆ ਪੌੜੀ ਦੀਆਂ।
ਠੀਕ ਹੈ ਜੀ।
ਆਹ ਸਹੀ ਕਰਨ ਵਾਲੀਆਂ।
ਆਹ ਠੀਕ ਆ ਵੀਰੇ, ਆਹ ਵੱਡੀ ਆ ਪੱਤੀ ਇਹ ਚੋਂ ਸਾਰੀਆਂ ਨਾਲ।
ਜਿਹੜੀ ਲੈ ਕੇ ਜਾਣੀ ਆ ਲੈ ਜਾ।
ਆਹ ਦੋ ਲੈ ਜੰਨੇ ਆ।
ਹਾਂ, ਲੈ ਜਾ। ਕਿੰਨੀਆਂ ਨੇ ਗਿਣਤੀ ਕਰ ਲੈ।
12 ਪੀਸ ਕਹਿੰਦੇ ਆ ਇਹ।
12 ਜੀ।
12 ਵਾ।
ਦੋ 5
ਉਹਨੂੰ ਵੀਰੇ ਨੂੰ ਕਹਿ ਦੂਗਾ ਵੀ ਵਧੀਆ ਕੋਈ ਪੱਤੀ ਦੀ ਬਣਾ ਦੇ। ਅੱਛਾ, ਬਸ ਐਵੇਂ ਹੀ ਆ।
ਹਾਂਜੀ, ਆਹ ਚੀਜ਼ ਮੂਹਰਲਾ ਪਾਸਾ ਆਹ ਉੱਧਰ ਦੇ ਨਾਲ ਬੈਕ ਸਾਈਡ, ਆਹ ਸਾਈਡਾਂ।
ਆ ਐ ਬਾਸ਼ਲਾਂ ਲਾ ਦੂਗਾ ਨਾ, ਬਾਸ਼ਲਾਂ ਹੀ ਆ ਵਿੱਚ ਦਿੱਤੀਆਂ।
ਹਾਂਜੀ।
ਬਾਸ਼ਲਾਂ ਨੇ ਆ,
ਬਾਛਲੀਆਂ ਜੀ ਝੰਡੀਆਂ। ਹਾਂਜੀ।
ਬਾਸ਼ਲਾਂ ਹੀ ਆ ਵਿੱਚ ਹੀ ਦਿੱਤੀਆਂ ਆ ਬਾਸ਼ਲਾਂ।
ਹਾਂਜੀ ਹਾਂਜੀ।
ਚਲੋ ਇਹ ਕੱਪੜਾ ਬਣਵਾ ਹੀ ਦਿੰਦੇ ਆ। ਇਹ ਵਧੀਆ ਲੈਦਰ ਦਾ ਹੀ ਬਣਾਉਂਦਾ, ਇਕੱਠਾ ਜਿਹਾ ਕਰਦੇ ਆ।
ਇਹਨੂੰ ਇਕੱਠੇ ਜਿਹਾ ਕਰ।
ਕਿੰਨੀਆਂ ਰੈਂਪੀ? 12?
12 ਜੀ।
12।
ਬਸ ਤੂੰ ਦੋ ਲੈ ਜੀ ਰੈਂਪੀ।
ਆਹ ਲੈ ਜੰਨੇ ਆ ਬਸ।
ਹਾਂ।
ਆਹ ਥੋੜੀ ਜਿਹੀ ਘਸੀ ਹੋਈ ਆ, ਵੱਡੀ ਆ।
ਠੀਕ ਆ।
ਆਹ ਸਾਰਿਆਂ ਨਾਲੋਂ ਵੱਡੀ ਇਹਦੇ ਹਿਸਾਬ ਦੇ ਹਿਸਾਬ।
ਤੁਸੀਂ ਕਿੱਦਣ ਆਉਣਾ ਰੈਂਪੀ?
ਕਰਿਓ ਉਹਨੂੰ ਫੋਨ, ਦੱਸ ਦੂਗਾ।
ਫੋਨ ਹੀ ਨਹੀਂ ਚੱਕਦਾ ਯਾਰ।
ਚੱਕਦਾ ਨਹੀਂ?
ਨਾ।
ਚੱਲ ਮੈਂ ਜਾਊਂਗਾ ਅੱਜ।
ਕੱਲ ਵੀ ਕਰਿਆ, ਪਰਸੋਂ ਵੀ ਕਰਿਆ, 4 ਦਿਨ ਹੋ ਗਏ। ਜਿੱਦਣ ਦਾ ਮੈਨੂੰ ਆ ਕੰਪਨੀ ਵਾਲੇ ਨੇ ਕਿਹਾ ਵੀ ਆਉਣਾ, ਉਦਣ ਦਾ ਫੋਨ ਕਰਦਾ ਉਹਨੂੰ, ਚੱਕਦਾ ਹੀ ਨਹੀਂ। ਉਹੀ ਜਿਹੜਾ ਇੱਕ ਨਵਾਂ ਨੰਬਰ ਉਹ ਤੇ ਹੀ ਕਰਦਾ ਉਹਨਾਂ ਮੈਂ। ਬਸ ਫੇਰ ਤਾਂ ਹੋਰ ਤਾਂ ਕੋਈ ਕੰਮ ਨਹੀਂ ਬਾਈ, ਬਸ ਇੰਨਾ ਕੀ ਸੀ ਆਪਣਾ।
ਹੋਰ ਤਾਂ ਨਾ ਨਾ, ਹੋਰ ਤਾਂ ਕੰਮ ਹੈ ਨਹੀਂ ਆਪਣਾ ਕੋਈ। ਆਪਣਾ ਇੱਕ ਕਲੱਚ ਦਾ ਆਪਾਂ ਦਿਖਾਉਣਾ।
ਕਲੱਚ ਦਾ ਉਹ ਤਾਂ ਚੱਲ ਮਾੜਾ ਮੋਟਾ ਹੀ ਹੋ ਗਿਆ।
ਹਾਂ ਜੀ। ਤੇ ਬਾਕੀ ਉਹ ਗੇਅਰ ਲੀਵਰ ਕਹਿੰਦਾ ਸੀ ਪਾਉਣਾ ਨਵਾਂ।
ਉਹ ਗੇਅਰ ਲੀਵਰ ਦਾ ਆਰਡਰ ਪਵਾਇਆ ਹੋਇਆ ਸੀ ਉਹਨੂੰ।
ਹਾਂਜੀ।
ਹਾਂ,
ਤੇ ਇੱਕ
ਉਹ ਜਿਹੜਾ ਹੁਣ ਇਹਨਾਂ ਨੇ ਨਵੀਂ ਮਸ਼ੀਨ ਕੱਢੀ ਆ ਨਾ, ਜਿਹੜੀ ਨਵੀਂ ਮਸ਼ੀਨ ਕੱਢੀ ਆ, ਜਿਹੜੀ CRD ਆਈ ਆ, ਉਹਦਾ ਇਹਨਾਂ ਨੇ ਉਹ ਟਾਕਾ ਜਿਹਾ ਲਾਤਾ।
ਪੈਪ ਲੀਕ ਸੀਗਾ ਉਹ। ਹਾਂ। ਹਾਂਜੀ। ਅੱਛਾ।
ਪਲੇਟ ਜੀ ਖੋਲ ਕੇ ਉਹ ਥੱਲਿਓਂ ਗੱਡੀ ਵਾਂਗੂ ਹੀ ਗੇਅਰ ਲੀਵਰ ਖੜਾ ਵਾ ਬਸ।
ਠੀਕ ਹੈ।
ਉਹ ਸਾਰਾ ਟੱਕ ਟੁੱਕ ਜਿਹਾ ਕਰਦਾ ਹੀ ਨਹੀਂ ਜਮਾ ਵੀ।
ਹੂੰ।
ਬਿਲਕੁਲ ਵੀ। ਉਹ ਲਾਉਣ ਨੂੰ ਤਾਂ ਮੈਂ ਕਹਿੰਦਾ
ਇਹ ਵੀ ਜੇ ਹੁਣ ਆਹ ਜਿਵੇਂ ਹੁਣ ਉਹਦੇ ਚੱਲ ਲੈ ਤਾਂ ਜਾਂ ਉਹ ਤੇ ਜਿਵੇਂ ਹੁਣ ਆਹ ਰਬੜਾਂ ਜਿਹੀਆਂ ਨਹੀਂ ਹੈਗੀਆਂ ਨੇ, ਇਹੋ ਜਿਹੀਆਂ ਰਬੜਾਂ ਜਿਹੀਆਂ ਪੈ ਜਾਣ ਬਸ, ਉਹਦੇ ਨਾਲ ਫਿਰ ਰਗੜਾ ਜਾਣੇ ਫਿਰੂਗਾ।
ਆਪਾਂ ਵੀ ਲਾ ਸਕਦੇ ਹਾਂ, ਜਾਂ ਉਹ ਪੱਤੀ ਜੀ ਖੋਲ ਦੇਵੇ। ਹਾਂ, ਜਾਂ ਰਬੜਾਂ ਪਾ ਦਈਏ ਜਿਵੇਂ ਆ ਪੌੜੀ 'ਚ ਪੈਂਦੀਆਂ ਨੇ। ਹਾਂ,
ਤੇ ਜਦੋਂ ਸੀਜ਼ਨ ਤੇ ਉਦੋਂ ਫਿਰ ਛੇਤੀ ਛੇਤੀ ਅਗਲਾ ਟਰੱਕ ਪਾਉਂਦਾ ਕਿ ਸਹੀ ਗੱਲ ਆ।
ਰਗੜਾ ਰਗੜਾ ਫਿਰਦਾ ਯਾਰ ਬਾਹਲਾ ਆ, ਛੇਤੀ ਛੇਤੀ ਕਰ। ਇੱਕ ਆਪਾਂ ਇਹਦੇ ਥੋੜੇ ਜਿਹੇ ਬਲੇਡ ਲਿਆ ਕੇ ਰੱਖ ਲਈਏ ਨਾ, ਇੱਕ ਸਟੈਪ ਤਾਂ ਬਣਾ ਦਈਏ।
ਹਾਂ ਜੀ, ਤੇ ਇੱਕ ਆਪਾਂ ਨੂੰ ਕਟਰ ਦਾ ਕੰਮ ਕੱਢਣਾ ਪੈਣਾ ਆਪਣੇ ਵਾਲਾ ਉਹ।
ਕੀ ਹੋ ਗਿਆ?
ਉਹਦੇ ਬਲ ਲਵਾਉਣਾ ਪੈਣਾ।
ਵਾਹੋ, ਹਨਾ।
ਬਰਮੇ ਦਾ।
ਆਹ ਰੂਲੇ ਵਾਲੇ, ਉਹ ਰੂਲਾ ਤਾਂ ਇਹਨਾਂ ਨਾਲ ਮੂਹਰੇ ਡਾਉਣ ਆ ਜੀ।
ਨਹੀਂ ਨਹੀਂ, ਲਵਾ ਲਓ ਫਿਰ, ਕੱਢ ਲਾਂਗੇ ਕੱਲ ਨੂੰ ਫਿਰ, ਹੋਰ ਕੀ ਕਰ।
ਹਾਂ, ਕੱਢ ਕੇ ਤੇ ਉਹਨੂੰ ਗੁਰਦੀਪ ਕੋਲੇ ਛੱਡੇਗੇ ਤੇ ਬਲ ਲਿਆ ਕੇ ਹਨਾ ਉਹਨੂੰ ਦੇ ਦੇ।
ਹੂੰ ਆ ਰੈਂਪੀ ਨੂੰ ਕਹੇ, ਰੈਂਪੀ ਆ ਪੱਤੀਆਂ ਉਹਨੂੰ ਕਹਿ ਵੀਰੇ ਨੂੰ, ਤੂੰ ਕਹਿ ਯਾਰ ਕੱਲ ਨੂੰ ਬਣਾ ਦੇ।
ਕੋਈ ਨਹੀਂ, ਕੋਈ ਨਾ, ਲੈ ਕੇ ਆਉਂਦਾ ਕੋਈ ਨੀ।
ਉਹਨੂੰ ਕਹ ਵਧੀਆ ਬਣਾ ਦੀ ਕੋਈ ਹਨਾ।
ਹਾਂ, ਤੂੰ ਕਹ ਵੀ ਹੈਵੀ ਨਾ ਲੋਹੇ ਦੀਆਂ, ਤੂੰ ਕਹ ਬਣਾ ਕੇ ਦੇ, ਸੱਲ ਚੱਲ ਚੁੱਲ ਸਾਰੇ ਐਵੇਂ ਹੀ ਪਾ ਦੂਗਾ।
ਹਾਂ।
ਹਾਂ, ਠੀਕ ਆ ਵੀਰੇ।
ਉਹ ਦੂਜਾ ਵੀਰ ਤਾਂ ਰਹੂਗਾ ਉਰੀ, ਮੁੰਡਾ ਉਰੀ ਹੈ ਯਾਰ, ਉਹ ਆਪ ਨਹੀਂ ਆਇਆ, ਬੜੀ ਮਾੜੀ ਗੱਲ ਆ ਉਹਦੀ ਇਹ।
ਹਾਂਜੀ ਹਾਂਜੀ ਹਾਂਜੀ।
ਆਊਗਾ ਸਵੇਰੇ।
ਕਿਹੜਾ ਜਿਹੜਾ ਅੱਗੇ ਆਉਂਦਾ ਸੀ?
ਲਓ ਜੀ, ਬਾਈ ਹੁਣੀ ਲੱਗੇ ਹੋਏ ਰਿਪੇਅਰ ਕਰਨ। ਬਸ ਦੇਖ ਲਓ, ਇੰਨਾ ਕੁ ਕੰਮ ਹੈ ਇਹਦਾ ਨਿਕਲਿਆ ਕਿ ਇੱਕ ਉਹ ਪੱਤੀਆਂ ਜਿਹੀਆਂ ਨਵੀਆਂ ਪਾਉਣੀਆਂ ਨੇ ਤੇ ਇੱਕ ਉਹ ਪੱਤੀਆਂ ਦਾ ਪਾਸੇ ਬਦਲਨੇ ਆ ਤੇ ਬਸ ਗਰੀਸ ਗਰੂਸ ਕਰਤੀ, ਐਲੀਵੇਟਰਾਂ ਦੇ ਪੈਡ ਪੂਡ ਚੇਂਜ, ਉਹ ਚੈਨਾਂ ਟਾਈਟ ਕਰਤੀਆਂ, ਹੋਰ ਹਜੇ ਕੁਛ ਨਹੀਂ ਹੈਗਾ। ਬਾਕੀ ਕਲੱਚ ਕਲੁੱਚ ਦਾ ਕੰਮ ਆ, ਉਹ ਤਾਂ ਚਲੋ ਨਾਰਮਲ ਹੁੰਦਾ ਹੀ ਰਹਿੰਦਾ ਮਾੜਾ ਮੋਟਾ ਜਿਹੜਾ ਕਰਨਾ। ਤੇ ਬਾਕੀ ਹੁਣ ਆ ਕੇ ਦੇਖਣਗੇ ਕੀ ਕੰਮ ਆ, ਜਿਹੜਾ ਮਾੜਾ ਮੋਟਾ ਹੈਗਾ ਹੋਰ ਦੇਖ ਲਾਂਗੇ, ਕੱਲ੍ਹ ਨੂੰ ਪਤਾ ਲੱਗ ਜੂ। ਉਹਨੇ ਆ ਜਾਣਾ ਵੀਰ ਨੇ। ਇੱਕ ਮੁੰਡਾ ਦੇਖ ਲਓ holland ਵਾਲਾ ਉਰੀ ਆ ਪੱਕਾ, ਕੱਲ੍ਹ ਦਾ ਆਇਆ ਹੈ ਵਿਚਾਰਾ, ਉਹਨੇ ਉਰੀ ਰਹਿਣਾ ਉਨੇ ਦਿਨ, ਜਿੰਨੇ ਦਿਨ, ਦੋ ਤਿੰਨ ਦਿਨ, ਦੋ ਤਿੰਨ ਦਿਨ ਉਹਨੇ ਜਿੰਨੇ ਦਿਨ ਰਿਪੇਅਰ ਨਹੀਂ ਹੁੰਦੀ ਦੋਨੇ ਮਸ਼ੀਨਾਂ ਦੀ, ਉਨੇ ਦਿਨ ਉਰੀ ਰਹੂਗਾ। ਆਉਂਦਾ ਕੋਈ ਮਸ਼ੀਨ ਵਾਲਾ ਬੰਦਾ ਦੇਖ ਲਓ, ਕਿਸੇ ਵੀ ਮਸ਼ੀਨ ਦਾ ਬੰਦਾ ਆਉਂਦਾ? ਇੱਕ ਇਹ ਆਇਆ ਤੇ ਇੱਕ ਨੇ ਹਜੇ ਹੋਰ ਆਉਣਾ ਜਿਹੜਾ ਇਹ ਤੋਂ ਵੱਡਾ ਵਾ ਵਿਚਾਰਾ, ਜਿਹਨੂੰ ਬਾਹਲੇ ਸਾਲ ਹੋ ਗਏ ਕੰਮ ਕਰਦੇ ਨੂੰ। ਇਹ ਤਾਂ ਚਲੋ ਹਜੇ ਨਵਾਂ ਵਾ ਮੁੰਡਾ, ਇਹਨੂੰ ਤਾਂ ਥੋੜ੍ਹਾ ਹੀ ਟਾਈਮ ਹੋਇਆ, ਪਰ ਦੇਖੋ ਬੰਦਾ ਤਾਂ ਦਿੱਤਾ ਹੋਇਆ ਨਾ ਨਾਲ, ਕੰਮ ਤਾਂ ਕਰਵਾ ਰਿਹਾ ਨਾ, ਸਿੱਖਿਆ ਵੀ ਹੋਇਆ ਵਾ। ਤੇ ਇਹਦੇ ਲੋ ਗੈਡਰਮ ਵਾਲੀਆਂ ਪੱਤੀਆਂ ਨੇ, 2021 ਤੋਂ ਕਿੰਨੇ ਸੀਜ਼ਨ ਹੋ ਗਏ ਚੱਲਦੀ ਨੂੰ, ਤੇ ਹੁਣ ਪਾਉਣੀਆਂ ਪੈਣੀਆਂ, ਪਹਿਲੀ ਵਾਰ ਪਾਉਣੀਆਂ।
ਜਾਣ ਦੇ, ਜਾਣ ਦੇ, ਕੋਈ ਨਹੀਂ।
ਗੈਡਰਮ ਦੀਆਂ ਪੱਤੀਆਂ ਕਿੰਨੇ ਸਾਲ ਬਾਅਦ ਪੈਣੀਆਂ, 2021 ਤੋਂ ਲੈ ਕੇ ਹੁਣ ਪੈਣੀਆਂ ਪੱਤੀਆਂ। ਤੇ ਇੱਕ ਆਪਣਾ ਆਹ ਵਾ, ਇਹ ਲੋਟ ਕਰਵਾ ਕੇ ਲਿਆ ਕੇ ਦਿੰਨੇ ਆ। ਅੱਜ ਤਾਂ ਸਾਰੀ ਦਿਹਾੜੀ ਆਲੂ ਦਿਖਾਉਣ 'ਚ ਹੀ ਲੰਘ ਗਈ ਯਾਰ ਵੀਰ ਨੂੰ, ਸਵੇਰ ਦਾ ਲੱਗਿਆ ਹੋਇਆ ਵਾ। ਨਾ ਰੋਟੀ ਨਾ ਪਾਣੀ ਦਾ, ਨਾ ਚਾਹ ਵੀ ਨਹੀਂ ਅੱਜ ਤਾਂ ਪੀਤੀ। ਚਾਹ ਵੀ ਇੱਕ ਵਾਰੀ ਸਵੇਰ ਦੀ ਪੀਤੀ ਹੋਈ ਆ, ਨਹੀਂ ਹੁਣ ਨੂੰ 10 ਵਾਰ ਚਾਹ ਪੀ ਲੈਣੀ ਸੀ। ਹੋਰ ਕੀ, ਅੱਜ ਤਾਂ ਸਾਰੀ ਦਿਹਾੜੀ ਖੱਤਿਆਂ 'ਚ ਗੇੜਾ ਦਿੰਦੇ ਦੀ ਲੰਘ ਗਈ। ਪਹਿਲਾਂ ਕੰਪਨੀ ਵਾਲੇ ਆ ਗਏ, ਉਹਨਾਂ ਦੇ ਵੱਡੇ ਅਫਸਰ ਆ ਗਏ, ਉਹਨਾਂ ਨੇ ਆਲੂ ਉਲੂ ਚੈੱਕ ਕਰਨੇ ਸੀ, ਉਹ ਚੈੱਕ ਕਰ ਗਏ। ਉਸ ਤੋਂ ਬਾਅਦ ਵੀਰ ਆ ਗਿਆ, ਉਹਨੂੰ ਆਲੂ ਦਿਖਾਉਣ 'ਚ ਲੰਘ ਗਈ ਸਾਰੀ ਦਿਹਾੜੀ। ਆਲੂ ਵਾਲੀਆਂ ਮਸ਼ੀਨਾਂ ਰਿਪੇਅਰ ਹੋ ਗਈਆਂ ਆਪਣੀਆਂ, ਇੱਕ ਰਹਿ ਗਈ ਬਸ, ਤਿੰਨ ਹੋ ਗਈਆਂ ਰਿਪੇਅਰ। ਆਹ ਦੇ ਮਸ਼ੀਨਾਂ ਦਾ ਰਿਪੇਅਰ ਹੋ ਗਿਆ, ਸਮਾਨ ਮੁੜ ਕੇ ਆ ਗਿਆ। ਇੱਕ ਦਾ ਜਾਲ ਨਵਾਂ ਪਾਇਆ ਵਾ ਤੇ ਤਵੀਆਂ ਨਵੀਆਂ ਪਾਉਣੀਆਂ ਪਈਆਂ ਤੇ ਆਹ ਮੂਹਰਲੇ ਮੂੰਹ ਜਿਹੇ ਨਵੇਂ ਪਾਉਣੇ ਪੈ ਜਾਂਦੇ ਆ ਹਰੇਕ ਵਾਰ, ਜਿਹੜੇ ਆਲੂ ਪੱਟਦੇ ਆ ਥੱਲੇ। ਬੈਰਿੰਗ ਬੂਰਿੰਗ ਜਿਹੜੇ ਖਰਾਬ ਸੀ ਉਹ ਬਦਲੀ ਹੋ ਗਏ। ਸਾਰਾ ਸਮਾਨ ਆ ਗਿਆ ਮੁੜ ਕੇ।
ਰਸੋਈ ਦਾ ਕੰਮ ਵੀ ਕਾਫੀ ਹੋ ਗਿਆ। ਨਿੱਕੀ ਜਿਹੀ ਰਸੋਈ ਬਣਦੀ ਆਪਣੀ, ਨਿੱਕੀ ਜਿਹੀ ਰਸੋਈ। ਆਹ ਦੇਖੋ, ਕਾਫੀ ਬਣ ਗਿਆ ਰਸੋਈ ਦਾ ਕੰਮ। ਲੈ ਅੰਕਲ ਹੋਣੀਂ ਸੈਲਫ ਤਾਂ ਲਾ ਵੀ ਗਏ। ਆਹ ਸਿੰਕ ਲਾਤੀ, ਵੱਢ ਕੇ ਸਿੰਗਲ ਸਿੰਕ ਇੱਧਰ ਲਾਤੀ। ਇੱਥੇ ਟੂਟੀ ਆ ਜੂ, ਇੱਥੇ ਚੁੱਲ੍ਹਾ ਰੱਖ ਦਾਂਗੇ ਛੋਟਾ ਜਿਹਾ ਬਸ। ਆਹ ਤਾਕੀ ਰੱਖਤੀ ਅੰਕਲ ਨੇ। ਚਲੋ ਜੀ, ਇੱਥੇ ਬਾਹਰ ਆਪਾਂ ਵਾਟਰ ਕੂਲਰ ਲਾ ਦੇਣਾ ਨਵਾਂ ਲੈ ਕੇ। ਬਾਹਰ ਇੱਕ ਟੂਟੀ ਸਪਲਾਈ, ਵਾਟਰ ਕੂਲਰ ਲਾ ਦੇਣਾ, ਜਿਹਨੇ ਆਉਣ ਆਏ ਗਏ ਰਾਹਗੀਰ ਨੇ ਪਾਣੀ ਪੀਣਾ ਪੀ ਲਿਆ ਕਰੂ। ਇੱਥੇ ਫਰਿੱਜ ਰੱਖ ਦੇਣੀ ਆਪਾਂ ਨੇ ਵੱਡੀ ਲੈ ਕੇ, ਫਰਿੱਜ ਲਈ ਪੂਰੀ ਵਧੀਆ ਜਗ੍ਹਾ ਆ ਜਾਣੀ ਇੱਥੇ। ਆਪਣੇ ਕੋਲੇ ਹਜੇ ਤਾਂ ਛੋਟੀ ਆ, ਹਜੇ ਤਾਂ ਛੋਟੀ ਰੱਖ ਦਾਂਗੇ, ਨਿੱਕੀ ਜਿਹੀ ਹੈਗੀ ਆ ਦਫ਼ਤਰ 'ਚ।